ਅਸੀਂ ਵੀ ਇਹ ਕਹਿੰਦੇ ਆ ਵੀ ਪਰਿਵਾਰ ਵੀ ਇਹ ਚਾਹੁੰਦਾ ਵੀ ਅਸੀਂ ਇਹਦੇ ਤੋਂ ਜਿਵੇਂ ਕੰਸੈਸ਼ਨ ਮਤਲਬ ਬਾਕੀ ਬੈਂਕਾਂ ਦੇ ਦਿੰਦੇ ਨੇ ਵੀ ਸਾਨੂੰ ਕੰਸੈਸ਼ਨ ਮਿਲਦੀ, ਉਸ ਹਿਸਾਬ ਨਾਲ ਅਸੀਂ ਪੈਸੇ ਭਰ ਦਈਏ।
ਪ੍ਰਧਾਨ ਜੀ ਦੇਖੋ, ਇਹ ਕੰਸੈਸ਼ਨ ਦੇਣ ਦਾ ਅਧਿਕਾਰ ਸਾਡੇ ਕੋਲ ਨਹੀਂ ਹੈਗਾ, ਨਾ ਪੁਲਿਸ ਕੋਲ ਹੈ, ਨਾ ਡਿਊਟੀ ਮੈਜਿਸਟ੍ਰੇਟ ਕੋਲ ਹੈ।
ਤੁਸੀਂ ਬੈਠ ਕੇ ਸੁਣੋ ਇੱਕ ਮਿੰਟ, ਜਦ ਮਰਜ਼ੀ ਬੈਠ ਲਓ।
ਇਹ ਬੈਂਕ ਤੇ ਤੁਹਾਡਾ ਦੋਹਾਂ ਦਾ ਆਪਸੀ ਮਸਲਾ ਹੈ।
ਉਹੀ ਕਹਿੰਦੇ ਆ ਵੀ ਬੈਠ ਕੇ ਮਸਲਾ ਤਾਂ ਹੋ ਸਕਦਾ।
ਦੇਖੋ ਮੇਰੀ ਗੱਲ ਪ੍ਰਧਾਨ ਜੀ, ਇਹਨਾਂ ਨੇ ਕੋਰਟ ਤੋਂ ਲਿਆ ਹੁਕਮ। ਅੱਜ ਤੁਸੀਂ ਉਰੇ 10-20 ਬੰਦੇ ਬੈਠੇ ਹੋ, ਜਿੰਨੇ ਮਰਜ਼ੀ ਬੈਠੇ ਹੋ, ਦੇਖੋ ਅੱਜ ਜੇ ਅਸੀਂ ਵਾਪਸ ਚਲੇ ਜਾਵਾਂਗੇ, ਕੱਲ੍ਹ ਨੂੰ ਅਸੀਂ ਵੱਧ ਫੋਰਸ ਲੈ ਕੇ ਆਵਾਂਗੇ, ਠੀਕ ਹੈ, ਉਦੋਂ ਬਾਅਦ ਉਦੋਂ ਵੱਧ ਫੋਰਸ ਲੈ ਕੇ ਆਵਾਂਗੇ।
ਉਹ ਤਾਂ ਜਨਾਬ ਸਾਨੂੰ ਵੀ ਪਤਾ ਹੈ ਜੀ ਵੱਧ ਕੋਈ
ਇਹ ਚੀਜ਼ ਨਾਲ ਤਾਂ ਨੁਕਸਾਨ ਹੀ ਹੁੰਦਾ ਤੁਰਿਆ ਜਾਣਾ ਵੀ ਇਹ ਬੈਠਣ ਦੀ।
ਉਹ ਤਾਂ ਪਤਾ ਹੈ ਜੀ। ਅਸੀਂ ਇਹੀ ਕਹਿੰਦੇ ਆ ਵੀ ਬੈਂਕ ਨੂੰ ਵੀ ਸੋਚਣਾ ਚਾਹੀਦਾ ਮਾੜਾ ਮੋਟਾ, ਜੇ ਕੋਈ ਮਾਰ ਪੈ ਗਈ ਬੰਦੇ ਤੇ ਵੀ ਉਹਦਾ ਵੀ ਦੇਖੋ ਗੱਲ ਸੁਣੋ, ਜਿੰਨਾ ਚਿਰ ਬੰਦਾ ਸਹੀ ਸੀ ਮਤਲਬ ਪੂਰੀ ਪੇਮੈਂਟ ਕਰਦਾ ਰਿਹਾ, ਜਦੋਂ ਬੰਦਾ ਮਜਬੂਰ ਹੋ ਜਾਂਦਾ ਉੱਥੇ ਆ ਕੇ ਮਾਰ ਪੈਂਦੀ ਹੈ।
ਜੇ ਦੇਖੋ ਜੇ ਤਾਂ ਇਹ
ਗੱਲ ਤਾਂ ਉਹੀ ਕਰ ਜਾਂਦਾ।
ਪ੍ਰਧਾਨ ਜੀ ਆਪਾਂ ਤੁਸੀਂ ਇਹ ਚੀਜ਼ਾਂ ਦੇ ਨਾਲ ਤਾਂ ਦੇਖੋ ਆਪਾਂ ਕਿੰਨੀਆਂ ਕੁ ਲੜਾਈਆਂ ਲੜ ਲਾਂਗੇ, ਜਿਹੜੀਆਂ ਤੂੰ ਬਾਈ ਹੁਣ ਆਹ ਕਾਗਜ਼ ਮੈਨੂੰ ਦਿਖਾ ਰਿਹਾ, ਤੈਨੂੰ ਪੂਰਾ ਮੌਕਾ ਦਿੱਤਾ ਗਿਆ। ਇਹ ਨਹੀਂ ਹੈਗਾ ਵੀ ਤੈਨੂੰ 6 ਸਾਲ ਮੌਕਾ ਨਾ ਦਿੱਤਾ ਹੋਊਗਾ। ਇਹ ਤੂੰ ਇਦੋਂ ਪਹਿਲਾਂ ਅੱਜ ਤੋਂ ਅੱਜ ਦੀ ਤਰੀਕ ਸੀ, ਤੂੰ ਕੱਲ੍ਹ ਜਾ ਸਕਦਾ ਸੀ, ਪਰਸੋਂ ਜਾ ਸਕਦਾ।
ਮੈਂ ਗਿਆ ਸੀ ਜਨਾਬ ਇਹਨਾਂ ਲਵੇ, ਗਿਆ ਸੀ ਜਨਾਬ ਇਹਨਾਂ ਲਵੇ, ਉਹ ਸੁਣਨ ਨੂੰ ਤਿਆਰ ਨਹੀਂ ਹੈਗਾ ਜੀ। ਜਿਹੜਾ ਮੈਨੇਜਰ ਹੈ ਇਹਨਾਂ ਦਾ, ਉਹਦਾ ਕਹਿੰਦਾ 16 ਲੱਖ ਰੁਪਇਆ ਲਊਂਗਾ ਮੈਂ, ਫਿਰ 12 ਲੱਖ ਤੇ ਆ ਗਿਆ ਜੀ ਹੁਣ ਉਹ।
ਉਹਨਾਂ ਨੇ ਸਰ ਉਹਨਾਂ ਨੂੰ ਦੱਸੀ ਅਮਾਉਂਟ ਜਿਹੜੀ ਜਿੰਨੀ ਚ ਸੈਟਲ ਹੁੰਦਾ ਲੋਨ। ਇਹਨਾਂ ਦਾ 13 83 ਬਣਿਆ ਪਿਆ। ਇਹਨਾਂ ਨੂੰ ਕਿਹਾ ਪ੍ਰਿੰਸੀਪਲ ਦੀ ਕੋਸ਼ਿਸ਼ ਕਰ ਲੈਣਾ, ਟਰਾਈ ਆਪਾਂ ਖਤਮ ਹੋਣ ਚ। ਇਹ ਕਹਿੰਦੇ ਪ੍ਰਿੰਸੀਪਲ ਵੀ ਨਹੀਂ ਦੇਣਾ, 6 ਲੱਖ ਚ ਖਤਮ ਕਰ ਦੋ।
ਹੈਂ ਦੇਖੋ ਇਹਨਾਂ ਦਾ ਜਿਹੜਾ
ਇਹਦੇ 6 ਲੱਖ ਚ ਖਤਮ ਕਰ ਦੋ, ਕਿਵੇਂ ਹੋ ਜਾਊਗਾ?
ਮੂਲ ਖੜਾ, ਮੂਲ ਖੜਾ ਆਪਣਾ।
ਕੁੱਲ ਇਹਨਾਂ ਦਾ 13 38 ਬਕਾਈ ਆ, 13,83,000 ਬਕਾਇਆ। ਇਹ 10 ਲੱਖ ਰੁਪਏ ਦਾ ਮੂਲ ਹੈ ਇਹਨਾਂ ਦਾ। ਕਹਿੰਦੇ 10 ਦੇ ਵਿੱਚ ਅਸੀਂ ਗੱਲ ਕਰਨ ਲਈ ਤਿਆਰ ਆ, 10.5 ਦੇ ਵਿੱਚ।
10.5।
ਹੁਣ ਇਹ ਕਹਿੰਦਾ ਜਮੀ। ਹੁਣ ਦੇਖੋ ਇਹ ਤਾਂ
ਤੁਸੀਂ ਕਿੰਨਾ ਲੋਨ ਲੈ ਕੇ
ਅਸੀਂ 12 ਲੱਖ ਦਾ ਲੋਨ ਲਿਆ ਸੀ।
ਠੀਕ ਹੈ ਹੈਂ, ਚਲੋ
12.5 ਪਿੱਛੇ ਸੀਗਾ।
ਹਾਂ, 12 ਤੇ ਜੀ ਸੈਸ਼ਨ ਲੈਟਰ।
12 12.5 ਹੋਊਗਾ।
ਆ ਚਲੋ ਤਾਂ ਜੋ ਵੀ ਹੈਗਾ ਸਿਸਟਮ ਕੋਈ।
ਤੁਸੀਂ ਸਟੇਟਮੈਂਟ ਕਢਾਈ ਹੈ ਜਿਹੜੀ ਤੋਂ ਕਿਸ਼ਤਾਂ ਭਰੀ ਹੋਈ ਨੇ?
ਹਾਂਜੀ ਹਾਂਜੀ ਹਾਂ, ਇਹ ਹੁਣ ਵਾਲੇ ਨਹੀਂ ਦੇ ਰਹੇ ਜੀ ਇਹ।
ਬਾਈ ਜੀ ਮੇਰੀ ਗੱਲ ਸੁਣੋ,
ਹਾਂਜੀ ਹਾਂਜੀ
ਉਹ ਸਾਰਾ ਕੁਝ
ਜਿਹੜੇ ਆਹ ਗੱਡਾ ਕਿਤਾਬਾਂ ਦਾ ਪੜ੍ਹ ਕੇ ਮੈਨੇਜਰ ਬਣੇ ਨੇ, ਇਹਨਾਂ ਨੇ ਜੋੜ ਐ ਨਹੀਂ ਹੈਗਾ ਗਲਤ ਲਾਇਆ ਹੋਊਗਾ, ਠੀਕ ਹੈ ਨਾ?
ਇਹ ਤਾਂ ਇਹਨਾਂ ਕੋਲ ਵੀ ਹੋਊਗਾ ਸਾਰਾ।
ਜੇ ਤੁਸੀਂ ਕਹਿੰਦੇ ਹੋ ਵੀ ਇਹਨਾਂ ਕੋਲੇ ਕਿਸ਼ਤਾਂ ਭਰੀਆਂ ਨੇ, ਇਹਨਾਂ ਨੇ ਨਹੀਂ ਜੋੜੀਆਂ ਹੋਣਗੀਆਂ, ਉਹ ਸਭ ਜੋੜੀਆਂ ਹੋਈਆਂ ਨੇ।
ਉਹ ਨਹੀਂ ਜਨਾਬ, ਜਿਹੜੀ ਗੱਲ ਅਸਲ ਜਿਹੜੀ ਸਥਿਤੀ ਹੈ, ਆਪਾਂ ਦੇਖੋ ਜਿਹੜੀ ਗੱਲ ਤੇ ਖੜੇ ਆ ਉਹਦਾ ਤਾਂ ਕੋਈ ਫਾਇਦਾ ਨਹੀਂ ਗੱਲ ਜਾਂਦਾ।
ਜਿਹੜੀ ਗੱਲ ਹੈ ਸੈਟਲਮੈਂਟ ਕਰਨ ਦੀ ਹੈ।
ਸਰ, ਪਤਾ ਕੀ ਗੱਲ ਹੈ ਜੀ, ਸਾਡੇ ਜਥੇਬੰਦੀ ਦਾ ਵੀ ਰੂਲ ਆ, ਬੈਂਕਾਂ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਜੀ।
ਉਹੀ ਕਹਿਣਾ ਗੱਲ ਸੁਣ ਜਨਾਬ, ਜਿਹੜੀ ਅਸੀਂ ਗੱਲ ਕਹਿੰਦੇ ਅਸੀਂ
ਇਹ ਕੋਈ ਪਹਿਲੀ ਵਾਰ ਨਹੀਂ ਬੈਠੇ ਜੀ ਅਸੀਂ।
ਰੂਲ ਤਾਂ ਮੈਂ ਤੁਹਾਡੀ ਗੱਲ ਮੰਨ, ਇੱਕ ਤੁਹਾਡਾ ਦਾ ਰੂਲ ਹੈ, ਉਰੇ ਕੋਈ ਕਾਨੂੰਨ ਵੀ ਹੈਗਾ।
ਹਾਂਜੀ, ਉਹੀ ਬੈਂਕਾਂ ਜਦੋਂ ਬੈਂਕਾਂ ਦੇ ਤਹਿਤ ਹੀ ਸੀ, ਕਾਨੂੰਨ ਦੇ
ਕਾਨੂੰਨ ਦੇ ਤਹਿਤ ਕਹਿੰਦੇ ਜੀ ਅਸੀਂ।
ਫਿਰ ਕਾਨੂੰਨ ਨਹੀਂ ਨਹੀਂ ਜ਼ਿਆਦਾ
ਹਿਸਾਬ ਨਾਲ ਕਹਿੰਦੇ ਆ ਜੀ।
ਦੇਖੋ ਇਹ ਨਹੀਂ ਕਹਿੰਦੇ
ਇਹ ਹਾਲੇ ਆਪਣੇ ਦੇਸ਼ 'ਚ ਕਾਨੂੰਨ ਚੱਲ ਰਿਹਾ ਹੈ, ਆਪਾਂ ਕਾਨੂੰਨ ਦੇ ਤਾਬੇ ਹੀ ਆਉਣੇ ਆ। ਦੇਖੋ ਅਸੀਂ ਸਾਡਾ ਇਹਨਾਂ ਨਾਲ ਕੋਈ ਨਿੱਜੀ ਰੰਜਿਸ਼ ਨਹੀਂ, ਨਾ ਤੁਹਾਡੇ ਨਾਲ ਹੈ।
ਅਸੀਂ ਤਾਂ ਦੇਖੋ ਤੁਹਾਡੀ ਡਿਊਟੀ ਬਣਦੀ ਆ, ਤੁਸੀਂ ਆਪਣੀ ਡਿਊਟੀ
ਦੇਖੋ
ਦੇਖੋ ਜੀ, ਤੁਸੀਂ
ਨਿਭਾਉਣੀ ਹੈ।
ਹਾਂ
ਆਪਣੀ ਡਿਊਟੀ ਪਕਾਉਣੀ ਆ, ਸਾਨੂੰ ਉੱਪਰੋਂ ਸਾਡੇ ਪ੍ਰਧਾਨ ਜੀ ਦਾ ਆਰਡਰ ਆ।
ਨਹੀਂ ਪ੍ਰਧਾਨ, ਦੇਖੋ ਹੁਕਮ
ਹਾਂਜੀ,
ਜਿਹੜੀ ਗੱਲ ਆ, ਦੇਖੋ ਮੇਰੀ ਗੱਲ ਸੁਣੋ,
ਹੋ ਗਿਆ, ਜਾਇਜ਼ ਗੱਲ ਕਰੋ। ਇਹ ਚੀਜ਼ਾਂ ਮਸਲੇ ਬਹਿ ਕੇ ਨਿਬੜ ਜਾਂਦੇ ਨੇ।
ਮੈਂ ਤੁਹਾਨੂੰ ਸਰ ਦੱਸ ਰਿਹਾ ਵੀ ਅਸੀਂ 10 ਲੱਖ ਰੁਪਇਆ ਮੋੜਤਾ ਜੀ, ਸਾਨੂੰ ਦੱਸੋ ਅਸੀਂ ਕੀ ਕਰੀਏ ਜੀ।
ਉਹੀ ਕਹਿੰਦੇ ਜੀ ਬੈਠ ਕੇ ਨਿਬੜਨ ਨੂੰ ਤਿਆਰ ਆ ਜੀ ਜਨਾਬ। ਉਹੀ ਤੁਹਾਨੂੰ ਕਹਿਣਾ ਵੀ ਬੈਠ ਕੇ ਨਿਬੜਨ ਨੂੰ ਪਰਿਵਾਰ ਤਿਆਰ ਹੈ।
ਇਹ ਮੰਨਦੇ ਨਹੀਂ ਜੀ, ਉਰੇ ਕੁਛ ਨੇ, ਉੱਥੇ ਕੁਛ ਨੇ।
ਜਿਹੜੀ ਗੱਲ ਤੁਹਾਨੂੰ ਉਰੇ ਹਕੀਕਤ ਹੈ ਉਹ ਸਮਝਾ ਸਾਰੀ ਦੱਸ ਰਿਹਾ, ਬਾਹਰ ਬੈਠ ਕੇ ਨਿਬੜਨ ਨੂੰ ਤਿਆਰ ਹੈ।
ਗੱਲ ਤਾਂ ਇੱਥੇ ਆਈ।
ਇਹ ਨਹੀਂ ਹੈਗਾ ਵੀ ਅਸੀਂ ਵੀ ਨਹੀਂ ਕਹਿਣਾ ਚਾਹੁੰਦੇ ਵੀ ਇਹ ਕਾਨੂੰਨ ਕਹਿੰਦੇ।
ਇਹ ਕਹਿੰਦੇ ਜਿਹੜਾ ਸਾਡਾ ਬਕਾਇਆ ਰਹਿੰਦਾ ਸੀ ਦੇਣ ਨੂੰ ਤਿਆਰ ਆ ਜੀ।